ਹੂੰ।
ਪਾਣੀ ਮੁੱਕ ਗਿਆ।
ਉਹਨੇ ਚੰਗਾ ਉਹ ਕਰੀ ਯਾਰ ਇਹਦਾ ਬਾਈ ਇੱਕ ਬਣ ਕੇ। ਬੜਾ ਡੈਕ ਆ ਯਾਰ, ਸ- ਹੋਇਆ ਪਿਆ ਸਪੀਕਰਾਂ 'ਚ ਰੇਤਾ ਬਹਿ ਰਿਹਾ, ਧੋ ਨਹੀਂ ਸਪੀਕਰ।
ਓਏ ਉਹ ਆ।
ਕੀ ਹੈ?
ਡੈਕ ਦਾ ਮੂੰਹ ਸਾਫ਼ ਕਰ ਦਾਂਗੇ।
ਨਾ ਨਾ, ਸਪੀਕਰਾਂ 'ਚ ਰੇਤਾ ਬਹਿ ਰਿਹਾ।
ਡੈਕ ਆਪਾਂ ਡੈਕ ਛਾਤਰੀ ਵੇਚਦੇ ਆ ਤੇ ਇੱਕ ਇਹਦੇ ਨਾਲ ਦੇ ਰੀਨਲ ਬੰਪਰ ਤੇ ਇੱਕ ਜਿਹੜਾ ਮੈਂ ਦੂਸਰਾ ਡੇਢ ਕੁਆਟਰ ਵਾਲਾ ਬੰਪਰ ਸੁਪਰ ਹੀਟਰ ਕਰਕੇ ਲਾਇਆ ਸੀ ਉਹ।
ਹੂੰ। ਉਹ ਕਿਆ ਹੁਆ?
ਦੋਨੇ ਤਿੰਨੇ ਚੀਜ਼ਾਂ, ਚਾਰੇ ਚੀਜ਼ਾਂ ਵਿਕਾਉਂ।
ਟਰੈਕਟਰ ਉਹਨੇ ਦਾ ਤੇਰੇ ਕੋਲ ਸਮਾਨ, ਉਹਨਾਂ ਦਾ ਟਰੈਕਟਰ ਆ।
ਨਾ ਨਾ, ਟਰੈਕਟਰ ਨਹੀਂ ਵੇਚਣਾ ਹੈਗਾ, ਡੈਡੀ ਲੜੂ।
ਕਿਉਂ?
ਵੈਸਾ ਫਾਰਮ ਸੱਠ।
ਫਾਰਮ ਸੱਠ ਸਿਰਾ ਬਾਈ।
ਨਾ, ਹਾਂ।
ਨਾ, ਪਹਿਲਾਂ ਕਹਿੰਦਾ ਨਾ ਓਏ।
ਓਏ ਉਵੇਂ ਨਹੀਂ।
ਹਾਂ।
ਮੈਂ ਕਿਤੇ ਐ ਪੁੱਛਦਾ ਵੀ ਕਿਤੇ ਵੇਚਣਾ ਹੈ। ਨਾ ਨਾ, ਡੈਡੀ ਦੀ ਚੁਆਇਸ ਆ।
ਵੇਚਣਾ ਨਹੀਂ ਹੈਗਾ ਇਹ।
ਉਹ ਤਾਂ ਘਰੋਂ ਬਾਹਰ ਕੱਢ ਦੂ ਆਖੂ ਨਾ।
ਨਹੀਂ, ਟਰੈਕਟਰ ਸੋਹਣਾ ਯਾਰ, ਤੈਨੂੰ ਸੋਹਣਾ ਕਿਉਂ ਨਹੀਂ ਲੱਗਦਾ ਇਹਨੂੰ? ਨਹੀਂ।
ਟਰੈਕਟਰ ਸੋਹਣਾ, ਟਰੈਕਟਰ ਕਦੋਂ ਮਾੜਾ ਕਿਹਾ?
ਫਿਰ ਹੋਰ ਕੀ ਚੱਕਰ ਕੀ ਆ? ਚੱਕੂਗਾ ਚੱਕੂਗਾ ਪਾਣੀ। ਉਹ ਡੈਕ ਧੋ ਦੇ ਡੈਕ। ਕਿਉਂ? ਧੋਣ ਵਾਲਾ ਦਾ ਡੈਕ ਆ ਤੇ ਕੱਲਾ, ਹੋਰ ਕੀ ਆ?